ਸਤਿ ਸ੍ਰੀ ਅਕਾਲ ਪਿਆਰੇ ਦਰਸ਼ਕੋ, Radio Punjab Today 'ਚ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਸਾਡੇ ਨਾਲ ਅਜਿਹੇ ਸ਼ਖਸ ਮੌਜੂਦ ਹਨ ਜੋ ਕਿ ਗ੍ਰੀਨ ਮਿਸ਼ਨ ਤੇ ਵੇਸਟ ਮਿਸ਼ਨ ਉੱਤੇ ਕੰਮ ਕਰ ਰਹੇ ਹਨ ਤੇ ਉਹਨਾਂ ਦਾ ਗ੍ਰੀਨਰੀ ਨਾਲ ਬਹੁਤ ਜ਼ਿਆਦਾ ਲਗਾਓ ਤੇ ਪਿਆਰ ਹੈ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਸਰ।
ਧੰਨਵਾਦ ਜੀ ਪੰਜਾਬ ਟੁਡੇ ਦਾ, ਜਿਨ੍ਹਾਂ ਨੇ ਅੱਜ ਮੈਨੂੰ ਮੌਕਾ ਦਿੱਤਾ ਆਪਣੀ ਗੱਲ ਦਰਸ਼ਕਾਂ ਨਾਲ, ਸਰੋਤਿਆਂ ਨਾਲ ਸ਼ੇਅਰ ਕਰਨ ਦਾ।
ਸਰ, ਤੁਹਾਡਾ ਕੀ ਨਾਮ ਹੈ ਜੀ?
ਰਾਕੇਸ਼ ਨਰੂਲਾ ਜੀ। ਮੈਂ ਪਿਛਲੇ 50 ਸਾਲਾਂ ਤੋਂ ਡਿਫਰੈਂਟ ਸੋਸ਼ਲ ਐਕਟੀਵਿਟੀ ਕਰ ਰਿਹਾ ਹੈਗਾ। ਮੇਰੀ ਸੰਸਥਾ ਹੈਗਾ ਬਠਿੰਡਾ ਵਿਕਾਸ ਮੰਚ, ਜਿਹਦੇ ਬਹੁਤ ਸਾਰੇ ਮਿਸ਼ਨ ਆ। ਉਹਨਾਂ ਵਿੱਚੋਂ ਇੱਕ ਮਿਸ਼ਨ ਗ੍ਰੀਨ ਮਿਸ਼ਨ ਅਤੇ ਵੇਸਟ ਮਿਸ਼ਨ ਹੈ।
ਹਾਂਜੀ ਸਰ।
ਹਾਂ, ਗ੍ਰੀਨ ਮਿਸ਼ਨ ਦੇ ਅਧੀਨ ਅਸੀਂ ਵੱਖ-ਵੱਖ ਥਾਂ ਤੇ ਪੌਦੇ ਲਗਾਉਂਦੇ ਹਾਂ ਅਤੇ ਉਹਨਾਂ ਨੂੰ ਪਾਲਦੇ ਹਾਂ। ਨਾਲ ਜਿਹੜਾ ਕੋਈ ਕਿਚਨ ਵੇਸਟ ਨਿਕਲਦਾ ਘਰ ਦੇ ਵਿੱਚੋਂ, ਉਸ ਤੋਂ ਤਿਆਰ ਕਰਦਾ ਮੈਂ ਕੰਪੋਸਟ ਅਤੇ ਲਿਕੁਇਡ ਫਰਟੀਲਾਈਜ਼ਰ, ਜਿਹੜਾ ਪੌਦਿਆਂ ਵਾਸਤੇ ਰਾਮਬਾਣ ਹੈ।
ਤੇ ਸਰ, ਤੁਸੀਂ ਇਸ ਸਫ਼ਰ ਦੀ ਸ਼ੁਰੂਆਤ ਕਿੱਦਾਂ ਕੀਤੀ?
ਹਾਂ, ਇਹ ਲਗਭਗ 52 ਸਾਲ, 53 ਸਾਲ ਪਹਿਲਾਂ ਦੀ ਗੱਲ ਹੈ। ਮੈਂ ਪਲੱਸ 1 ਚ ਪੜ੍ਹਿਆ ਕਰਦਾ ਸੀਗਾ, DAV school ਦਾ ਮੈਂ ਵਿਦਿਆਰਥੀ ਹਾਂ। ਸਾਡਾ NSS camp ਲੱਗਿਆ ਸੀਗਾ ਪਿੰਡ ਬਹਿਮਨ ਦੀਵਾਨਾ ਦੇ ਵਿੱਚ। ਉੱਥੇ ਕੈਂਪ ਦੇ ਦੌਰਾਨ ਡਿਫਰੈਂਟ ਸੋਸ਼ਲ ਐਕਟੀਵਿਟੀ ਹੋਈ, ਬਲੱਡ ਡੋਨੇਸ਼ਨ ਹੋਈ, ਪਲਾਂਟੇਸ਼ਨ ਹੋਈ, ਬਹੁਤ ਸਾਰੇ ਅਸੀਂ ਪ੍ਰੋਗਰਾਮ ਕੀਤੇ, ਪਿੰਡ ਵਾਲਿਆਂ ਨਾਲ ਸਾਂਝੇ ਕੀਤੇ। ਉਸ ਸਮੇਂ ਮੈਨੂੰ ਐਸੀ ਲਗਨ ਲੱਗੀ 52 ਸਾਲ ਪਹਿਲਾਂ, ਉਹ ਲਗਨ ਹੁਣ ਤੱਕ ਜਾਰੀ ਹੈ। ਜਾਰੀ ਤੋਂ ਇਲਾਵਾ, ਜਾਰੀ ਦਾ ਕੀ ਹੈ, ਇਹ ਸ਼ਿੱਦਤ ਆ ਜਿਹੜੀ ਰੋਜ਼ਾਨਾ ਵੱਧਦੀ ਜਾਂਦੀ ਹੈ ਜੀ।
ਤੇ ਸਰ, ਜਿੱਦਾਂ ਤੁਸੀਂ ਆਹ ਝੋਲਾ ਨਾਲ ਰੱਖਦੇ ਹੋ, ਥੋੜ੍ਹਾ ਜਿਹਾ ਇਹਦੇ ਬਾਰੇ ਚਾਨਣਾ ਪਾਓ।
ਹਾਂ, ਇਹ ਝੋਲਾ ਨਾ ਜੀ, ਮੇਰੇ ਬਹੁਤ ਸਾਰੇ ਮਿਸ਼ਨ ਝੋਲੇ ਦੇ ਵਿੱਚ ਹੀ ਹੁੰਦੇ ਆ। ਜਿਸ ਤਰ੍ਹਾਂ ਕਿ ਤੁਸੀਂ ਖੁਰਪੀ ਦੇਖ ਰਹੇ ਹੋ, ਇਹ ਸੜਕ ਦੇ ਕਿਨਾਰੇ ਜਦੋਂ ਮੈਂ ਸਾਈਕਲਿੰਗ ਕਰਦਾ ਰੋਜ਼ਾਨਾ ਲਗਭਗ 50-60 ਕਿਲੋਮੀਟਰ ਸਾਈਕਲਿੰਗ ਕਰਦਾ, ਗੋਨਿਆਣਾ ਰੋਡ ਤੇ, ਇੱਧਰ ਆਪਣਾ ਭੁੱਚੋ ਰੋਡ ਤੇ, ਕੈਂਟ ਰੋਡ ਤੇ, ਕੋਟ ਸ਼ਮੀਰ ਅਤੇ ਮਲੋਟ ਰੋਡ ਤੇ, ਜਿੱਥੇ ਕਿਤੇ ਮੈਂ ਜਾਂਦਾ, ਮੇਰੇ ਝੋਲੇ ਵਿੱਚ ਗੁਠਲੀਆਂ ਹੁੰਦੀਆਂ ਅੰਬ ਦੀਆਂ, ਜਾਮਣ ਦੀਆਂ, ਨਿੰਮ ਦੀਆਂ। ਮੈਂ ਇਸ ਨਾਲ ਖੋਦ ਕੇ ਉੱਥੇ ਬੀਜ ਬੀਜ ਦਿੰਦਾ ਹੈਗਾ, ਕਿਉਂਕਿ ਹੁਣ ਮੌਸਮ ਬਰਸਾਤਾਂ ਦਾ ਹੈਗਾ। ਪਿਛਲੇ ਸਾਲ ਵੀ ਕੀਤਾ ਸੀ, ਉਦੋਂ ਪਿਛਲੇ ਸਾਲ ਵੀ ਕੀਤਾ ਸੀ। ਮਾਨਸਾ ਰੋਡ ਤੇ ਨੈਸ਼ਨਲ ਹਾਈਵੇ ਇੱਕ ਸਟ੍ਰੈਚ ਹੈ ਜਿਹੜੀ ਸੈਂਟਰਲ ਯੂਨੀਵਰਸਿਟੀ ਦੇ ਪੁਲ ਤੋਂ ਜਾਂਦੀ ਹੈਗੀ ਹੈ ਭੁੱਚੋ ਮੰਡੀ, ਸੌਰੀ, ਫੂਸ ਮੰਡੀ। ਉਸ ਸਟ੍ਰੈਚ ਦੇ ਵਿੱਚ ਮੈਂ ਲਗਭਗ ਨਾ 500-700 ਜਿਹੜੀਆਂ ਗੁਠਲੀਆਂ ਅੰਬ ਦੀਆਂ, ਜਾਮਣ ਦੀਆਂ ਬੀਜੀਆਂ ਹਨ। ਉਹਨਾਂ ਚੋਂ ਬਹੁਤ ਸਾਰੀ ਉਗਣੀਆਂ ਸ਼ੁਰੂ ਵੀ ਹੋ ਗਈਆਂ। ਹਾਂਜੀ ਹਾਂ, ਮੈਂ ਤੁਹਾਨੂੰ ਇੱਕ ਹੋਰ, ਮੇਰੇ ਹੱਥ ਤੁਸੀਂ ਦੇਖ ਰਹੇ ਹੋ, ਕੁਕੀਜ਼ ਹੈਗੀਆਂ ਰਾਗੀ ਦੀਆਂ। ਇਹ ਆਪਣਾ ਬਾਰਨਯਾਰਡ ਇੱਕ ਮਿਲਟਸ ਹੈਗਾ, ਕਿਉਂਕਿ ਸਾਨੂੰ ਪਤਾ ਹੀ ਹੈ ਮਿਲਟਸ, ਮੋਟਾ ਅਨਾਜ, ਕੰਗਣੀ, ਕੋਦਰਾ, ਕੁਟਕੀ, ਸੁਆਗ, ਹਰੀ ਕੰਗਣੀ, ਇਹ ਗਲੂਟਨ ਫ੍ਰੀ ਹੈ। ਇਹਨਾਂ ਦੇ ਨਾਲ ਸਾਨੂੰ ਬਿਮਾਰੀ ਕੋਈ ਨਹੀਂ ਹੁੰਦੀ, ਸਾਨੂੰ ਸ਼ੂਗਰ ਨਹੀਂ ਹੁੰਦੀ। ਇਹ ਸਾਡੀ ਦਿਲ ਦੀ ਰੋਗਾਂ ਵਾਸਤੇ ਬੜੇ ਹੀ ਲਾਭਕਾਰੀ ਹਨ। ਇਹ ਜ਼ਮੀਨ ਦੇ ਵਿੱਚ ਆਸਾਨੀ ਨਾਲ ਉੱਗ ਜਾਂਦੇ ਹਨ। ਬਹੁਤੇ ਪਾਣੀ ਦੀ, ਖਾਦ ਦੀ ਜ਼ਰੂਰਤ ਇਹਨਾਂ ਨੂੰ, ਕੀੜੇ ਮਾਰ ਦਵਾਈ ਦੀ ਨਹੀਂ ਹੁੰਦੀ ਹੈਗੀ।
ਜਿਵੇਂ ਕਿ ਸਭ ਨੂੰ ਪਤਾ ਹੈ ਵੀ ਸੰਨ 2023 ਭਾਰਤ ਸਰਕਾਰ ਨੇ ਇੰਟਰਨੈਸ਼ਨਲ ਈਅਰ ਆਫ ਮਿਲਟਸ ਮਨਾਇਆ ਸੀ। ਇਹਦਾ ਪ੍ਰਚਾਰ UNO ਤੱਕ ਵੀ ਹੋਇਆ। G20 ਦੇ ਜਿੰਨੇ ਵੀ ਰਾਸ਼ਟਰੀ ਅਧਿਅਕਸ਼ ਆਏ ਸੀਗੇ, ਸਾਰਿਆਂ ਨੂੰ ਮਿਲਟਸ ਹੀ ਖਵਾਏ ਗਏ, ਰਾਗੀ ਦੀ ਰੋਟੀ ਖਵਾਈ ਗਈ। ਤੇ ਇਹਦੇ ਨਾਲ ਅਸੀਂ ਆਪਣੇ ਦੇਸ਼ ਨੂੰ ਤਰੱਕੀ ਤੇ ਲੈ ਕੇ ਜਾ ਸਕਦੇ ਹਾਂ। ਕਿਸਾਨਾਂ ਲਈ ਵੀ ਲਾਭਕਾਰੀ ਹੈ। ਇਹ ਬਹੁਤੇ ਮਹਿੰਗੇ ਵੀ ਨਹੀਂ, ਬਣਾਉਣੇ ਵੀ ਆਸਾਨ ਹੈ। ਮੈਂ ਇਹਦੀਆਂ ਕਲਾਸਿਸ ਵੀ ਲਗਾਉਂਦਾ ਹੈਗਾ, ਅੱਡ ਅੱਡ ਜਗ੍ਹਾ ਤੇ ਲੋਕਾਂ ਨੂੰ ਟ੍ਰੇਨਿੰਗ ਦਿੰਦਾ। ਆਹ ਕੁਕੀਜ਼ ਤਿਆਰ ਕੀਤੀਆਂ ਰਾਗੀ ਦੀਆਂ, ਇਹ ਸਾਡੀ ਸਿਹਤ ਵਾਸਤੇ ਬੜੀਆਂ ਹੀ ਯੂਜ਼ਫੁਲ ਹਨ। ਇਹਨਾਂ ਨੂੰ ਬਣਾਉਣਾ ਵੀ ਸੌਖਾ, ਖਾਣਾ ਵੀ ਸੌਖਾ, ਮਿਲਣ 'ਚ ਵੀ ਸੌਖੇ ਹੈ ਅਤੇ ਬਹੁਤੇ ਮਹਿੰਗੇ ਵੀ।
ਵਧੀਆ ਗੱਲ ਹੈ ਜੀ। ਤੇ ਤੁਸੀਂ ਦੱਸੋ ਵੀ ਜਿਹੜਾ ਤੁਸੀਂ ਇਹ ਕੰਮ ਕਰਦੇ ਹੋ, ਇਹਦੇ 'ਚ ਕੋਈ ਔਕੜਾਂ ਵੀ ਜਾਂ ਮੁਸ਼ਕਲਾਂ ਵੀ ਆਉਂਦੀਆਂ?
ਹਾਂ, ਸਭ ਤੋਂ ਜ਼ਿਆਦਾ ਔਕੜ ਤਾਂ ਪਰਿਵਾਰ ਦੀ ਆਉਂਦੀ ਹੈ, ਕਿਉਂਕਿ ਜਿਹੜਾ ਪਰਿਵਾਰ ਹੈ ਉਹਨੂੰ ਤਾਂ ਐਂ ਹੁੰਦਾ ਵੀ ਜਿਵੇਂ ਮੇਰੀ ਏਜ ਲਗਭਗ 70 ਸਾਲ ਹੈ, ਵੀ ਇਹ 70 ਸਾਲ ਦਾ ਹੋ ਗਿਆ ਤੇ ਕਿਤੇ ਜਾਂਦੇ ਕੋਈ ਐਕਸੀਡੈਂਟ ਨਾ ਹੋ ਜੇ, ਫਿਰ ਇਹਨੂੰ ਸਾਂਭਣਾ ਔਖਾ ਹੋ ਜਾਊਗਾ। ਤੇ ਬੱਚੇ ਵੀ ਹੈ ਮੇਰੇ, ਬੇਟੀਆਂ ਦੋ, ਬੇਟਾ ਹੈਗਾ, ਅੱਗੇ ਤੀਜੀ ਪੀੜ੍ਹੀ ਵੀ ਹੈ, ਦੋਹਤੇ ਵੀ ਹੈ ਮੇਰੇ। ਬੇਟਾ ਮੇਰਾ ਮੁੰਬਈ ਕੰਮ ਕਰਦਾ, ਵਾਈਫ ਮੇਰੀ ਜੌਬ ਕਰਦੀ ਸੀ, ਰਿਟਾਇਰ ਹੈਗੀ ਹੈ। ਹੁਣ ਉਹ ਕਾਟਨ ਕਾਰਪੋਰੇਸ਼ਨ ਇੰਡੀਆ ਰਿਟਾਇਰ ਹੈ, ਹੁਣ ਤਾਂ ਘਰ ਹੀ ਹੈ। ਉਹਨੂੰ ਐਂ ਹੁੰਦਾ ਵੀ ਬਹੁਤਾ ਸਮਾਂ ਘਰ ਹੀ ਰਵੇ, ਮੇਰੇ ਨਾਲ ਰਵੇ। ਪਰ ਹੁਣ ਸਾਡਾ ਜਿਹੜਾ ਹੈ ਮਿਸ਼ਨ ਇੰਨੇ ਜ਼ਿਆਦਾ ਖਿੱਲਰ ਚੁੱਕੇ ਹਨ, ਬਹੁਤ ਦੂਰ ਦੂਰੋਂ ਲੋਕ ਮੇਰੇ ਕੋਲ ਟ੍ਰੇਨਿੰਗ ਲੈਣ ਆਉਂਦੇ ਹਨ। ਕੋਈ ਪਿੰਡਾਂ ਦੇ ਵਿੱਚ ਯੂਥ ਕਲੱਬ ਹੈ, ਉਹ ਕਹਿੰਦੇ ਜੀ ਸਾਡੇ ਕੋਲ ਪੈਸੇ ਨਹੀਂ ਹੈਗੇ, ਸਾਨੂੰ ਐਸਾ ਕੰਮ ਦੱਸੋ ਜਿਹੜਾ ਬਿਨਾਂ ਪੈਸੇ ਤੋਂ ਹੋ ਜਾਏ। ਉਹਨੂੰ ਕਹਿੰਦੇ ਵੀ ਗੁਠਲੀਆਂ ਬੀਜੋ, ਘਰ ਦੇ ਕਚਰੇ ਤੋਂ ਖਾਦ ਤਿਆਰ ਕਰੋ। ਅੱਛਾ, ਜਿਹੜੇ ਬੱਚੇ ਆਮ ਅਸੀਂ ਦੇਖੋ ਨਸ਼ਾ ਅੱਜ ਕੱਲ੍ਹ ਬਹੁਤ ਹੈਗਾ, ਚਿੱਟਾ ਨਸ਼ਾ, ਗੋਲੀਆਂ ਦਾ ਨਸ਼ਾ, ਬਹੁਤ ਸਾਰੇ ਨਸ਼ੇ ਹੈ। ਬਠਿੰਡਾ ਸਿਵਲ ਹਸਪੀਟਲ ਦੇ ਵਿੱਚ ਨਸ਼ਾ ਛੁਡਾਊ ਕੇਂਦਰ ਹੈ, ਉੱਥੋਂ ਦੇ ਇੰਚਾਰਜ ਹੈ ਡਾਕਟਰ ਅਰੁਣ ਬਾਂਸਲ, ਬਹੁਤ ਹੀ ਵਧੀਆ ਇਨਸਾਨ ਹਨ। ਨਸ਼ਿਆਂ ਦੇ ਜਿਹੜਾ ਕੋਈ ਕਿਸੇ ਨੂੰ ਨਸ਼ਾ ਛੁਡਾਉਣਾ ਹੋਵੇ ਜਾਂ ਕੋਈ ਕਾਉਂਸਲਿੰਗ ਕਰਾਉਣੀ ਹੋਵੇ, ਮੈਂ ਡਾਕਟਰ ਅਰੁਣ ਬਾਂਸਲ ਕੋਲ ਭੇਜਦਾ। ਉੱਥੇ ਮਰੀਜ਼ ਦਾਖਲ ਵੀ ਕਰਦੇ ਆ ਹਸਪੀਟਲ ਦੇ ਵਿੱਚ। ਫਿਰ ਉਹਨਾਂ ਦਾ ਇੱਕ ਰੀਹੈਬ ਸੈਂਟਰ ਹੈ, ਜਿੱਥੇ ਮਰੀਜ਼ਾਂ ਨੂੰ 7 ਦਿਨ, 8 ਦਿਨ, 10 ਦਿਨ ਰੱਖਦੇ ਵੀ ਹਨ। ਤੇ ਇਸ 'ਤੇ ਕੋਈ ਪੈਸਾ ਨਹੀਂ ਖਰਚ ਹੁੰਦਾ। ਬਸ ਪਿੰਡਾਂ ਦੇ ਲੋਕਾਂ ਨੂੰ, ਖਾਸ ਤੌਰ ਤੇ ਜਿਹੜੇ ਪਿੰਡਾਂ 'ਚ ਨਸ਼ਾ ਜ਼ਿਆਦਾ, ਉਹਨਾਂ ਨੂੰ ਕਹੀਦਾ ਆਪਦੇ ਤੁਸੀਂ ਜਿਹੜੇ ਲੋਕ ਨਸ਼ਾ ਕਰਦੇ ਉਹਨਾਂ ਨੂੰ ਲਿਆਓ, ਸਿਵਲ ਹਸਪੀਟਲ ਲਿਆਓ ਅਤੇ ਦਾਖਲ ਕਰਾ ਕੇ ਉਹਦਾ ਇਲਾਜ ਕਰੋ। ਅੱਛਾ, ਨਸ਼ੇ ਵਾਸਤੇ ਕੀ ਹੈ, ਜਿਹੜਾ ਵਿਅਕਤੀ ਨਸ਼ਾ ਕਰਦਾ ਹੈ, ਨਸ਼ੇ ਕਰਨ ਤੋਂ ਬਾਅਦ ਜਦੋਂ ਮੰਨ ਲਓ ਛੱਡਤਾ ਉਹਨੇ ਇੱਕ ਵਾਰੀ, ਜਦੋਂ ਫੇਰ ਸੁਸਾਇਟੀ ਜਾਂਦਾ ਹੈ, ਜਿਹੜਾ ਉਹਦਾ ਪੀਅਰ ਗਰੁੱਪ ਹੁੰਦਾ ਹੈ, ਜਿਹੜੇ ਉਹਦੇ ਨਾਲ ਦੇ ਨਸ਼ਾ ਕਰਦੇ ਆ, ਉਹ ਉਹਨੂੰ ਆਪਦੇ ਵੱਲ ਅਟਰੈਕਟ ਕਰਦਾ ਹੈ। ਫਿਰ ਬਹੁਤੇ ਸਾਰੇ ਕੇਸਾਂ 'ਚ ਦੁਬਾਰਾ ਫਿਰ ਨਸ਼ੇ 'ਚ ਪੈ ਜਾਂਦਾ ਹੈ। ਉੱਥੇ ਜ਼ਿੰਮੇਵਾਰੀ ਕਿਹਦੀ ਹੈ? ਮਾਪਿਆਂ ਦੀ ਜ਼ਿੰਮੇਵਾਰੀ ਹੈ, ਦੋਸਤਾਂ ਦੀ ਜ਼ਿੰਮੇਵਾਰੀ ਹੈ ਕਿ ਉਸ ਨੂੰ ਨਸ਼ਿਆਂ ਤੋਂ ਦੂਰ ਕਰੇ ਅਤੇ ਜਿਹੜੇ ਗਰੁੱਪ 'ਚ ਬੈਠਦਾ ਉਸ ਦੇ ਕੋਲ ਉਹਨੂੰ ਨਾ ਜਾਣ ਦੇਵੇ, ਤਦ ਹੀ ਜਾ ਕੇ ਉਹਦਾ ਨਸ਼ਾ ਜਿਹੜਾ ਉਹਦਾ ਦੂਰ ਹੋਵੇਗਾ।
ਤੇ ਸਰ, ਬਹੁਤ ਵਧੀਆ ਗੱਲ ਹੈ, ਤੁਸੀਂ ਇੰਨੇ ਲੰਮੇ ਟਾਈਮ ਤੋਂ ਇਹ ਕੰਮ ਕਰ ਰਹੇ ਹੋ, ਗ੍ਰੀਨ ਮਿਸ਼ਨ ਤੇ ਕੰਮ ਕਰ ਰਹੇ ਹੋ, ਵੇਸਟ ਮਿਸ਼ਨ ਤੇ ਕੰਮ ਕਰ ਰਹੇ ਹੋ ਤੇ ਸੋਸ਼ਲ ਵਰਕ ਵੀ ਕਰ ਰਹੇ ਹੋ।
ਹਾਂਜੀ।
ਤੇ ਇਸ ਦੇ ਬਾਰੇ ਤੁਸੀਂ ਲੋਕਾਂ ਨੂੰ ਕੀ ਮੋਟੀਵੇਸ਼ਨ ਦੇਣਾ ਚਾਹੋਗੇ, ਕੀ ਜਾਣਕਾਰੀ ਦੇਣਾ ਚਾਹੋਗੇ ਕਿ ਉਹ ਵੀ ਇਸ ਚੀਜ਼ ਪ੍ਰਤੀ ਅਟਰੈਕਟ ਹੋਣ?
ਦੇਖ ਰਹੇ ਹਾਂ, ਕਿ ਮਨੁੱਖ ਨੇ ਵਿਕਾਸ ਦੇ ਨਾਂ ਤੇ, ਸਰਕਾਰਾਂ ਨੇ ਵਿਕਾਸ ਦੇ ਨਾਂ ਤੇ ਬਹੁਤ ਸਾਰੇ ਪੇੜ ਕੱਟੇ ਹੈ, ਲੱਖਾਂ ਦੀ ਗਿਣਤੀ ਪੇੜ ਕੱਟੇ, ਓਨੇ ਪੇੜ ਲੱਗੇ ਨਹੀਂ ਹੈ। ਇਹਦਾ ਨਤੀਜਾ ਸਾਨੂੰ ਕੋਈ ਭੁਗਤਣਾ ਪੈ ਰਿਹਾ। ਗਲੋਬਲ ਵਾਰਮਿੰਗ ਹੋ ਰਹੀ ਹੈ, ਟੈਂਪਰੇਚਰ ਸਾਡਾ ਗਰਮ ਹੋ ਰਿਹਾ, ਬਹੁਤ ਜ਼ਿਆਦਾ ਅੱਗ ਹੀ ਅੱਗ ਬਰਸ ਰਹੀ ਹੈ। ਇਹਦੇ ਲਈ ਮੈਂ ਅਪੀਲ ਕਰਨਾ ਚਾਹੂੰਗਾ ਕਿ ਸਾਰੇ ਜਣੇ ਇਸ ਮਿਸ਼ਨ 'ਚ, ਗ੍ਰੀਨ ਮਿਸ਼ਨ ਯੋਗਦਾਨ ਪਾਓ, ਪਲਾਂਟਸ ਲਗਾਓ। ਕੋਈ ਮੌਕਾ ਹੈ, ਭਾਵੇਂ ਜਨਮ ਦਿਨ ਹੈ, ਭਾਵੇਂ ਉਹ ਗ੍ਰਹਿ ਪ੍ਰਵੇਸ਼ ਹੈ, ਭਾਵੇਂ ਕੋਈ ਮੈਰਿਜ ਐਨੀਵਰਸਰੀ ਹੈ ਜਾਂ ਕਿਸੇ ਬਜ਼ੁਰਗ ਦੀ ਯਾਦ ਦੇ ਵਿੱਚ ਅਸੀਂ ਪੇੜ ਲਗਾਈਏ ਅਤੇ ਉਹਨਾਂ ਨੂੰ ਪਾਲੀਏ। ਬਹੁਤ ਸਾਰੇ ਪੇੜ ਆ ਜਿਹੜੇ ਆਸਾਨੀ ਨਾਲ ਉੱਗ ਜਾਂਦੇ ਆ, ਗੁਠਲੀਆਂ ਜਿਵੇਂ ਅੰਬ ਦੀਆਂ ਹੋਰ ਹੈ, ਕਿਤੇ ਸੜਕ ਤੇ ਜਾਂਦੇ ਅਸੀਂ ਉਗਾ ਸਕਦੇ ਹਾਂ। ਕਈ ਲੋਕ ਕਹਿੰਦੇ ਆ ਜੀ ਸਾਡੇ ਘਰ ਦੇ ਵਿੱਚ ਥਾਂ ਨਹੀਂ, ਅਸੀਂ ਪੇੜ ਕਿਵੇਂ ਲਗਾਈਏ? ਉਹਨਾਂ ਵਾਸਤੇ ਅਸੀਂ ਕੀ ਕਹਿੰਦੇ ਆ ਕਿ ਗਮਲਿਆਂ ਦੇ ਵਿੱਚ ਇੰਡੋਰ ਪਲਾਂਟਸ ਲਗਾਓ, ਜਿਸ ਤਰ੍ਹਾਂ ਸਿੰਗੋਨੀਅਮ ਪਲਾਂਟ ਹੈਗਾ, ਸਨੇਕ ਪਲਾਂਟ ਹੈਗਾ, ਅਜਵਾਇਨ ਪਲਾਂਟਸ ਹੈਗੇ ਆ। ਇਹ ਪਲਾਂਟਸ ਅਸੀਂ ਘਰ ਦੇ ਅੰਦਰ ਗਮਲਿਆਂ ਵਿੱਚ ਵੀ ਲਗਾ ਸਕਦੇ ਹਾਂ। ਇਸ ਤਰ੍ਹਾਂ ਅਸੀਂ ਥੋੜ੍ਹਾ ਥੋੜ੍ਹਾ ਯੋਗਦਾਨ ਪਾ ਕੇ ਗਲੋਬਲ ਵਾਰਮਿੰਗ ਨੂੰ ਘਟਾ ਸਕਦੇ ਹਾਂ ਅਤੇ ਦੇਸ਼ ਦੇ, ਦੁਨੀਆ ਦੇ ਗ੍ਰੀਨ ਹੋਣ ਦੇ ਵਿੱਚ ਆਪਣਾ ਯੋਗਦਾਨ ਪਾ ਸਕਦੇ ਹੈਗੇ ਹਾਂ।
ਸਰ, ਬਹੁਤ ਬਹੁਤ ਤੁਹਾਡਾ ਧੰਨਵਾਦ। ਇਹ ਸਨ ਸਾਡੇ ਨਾਲ ਰਕੇਸ਼ ਨਰੂਲਾ ਜੀ, ਜੋ ਕਿ ਵੇਸਟ ਮਟੀਰੀਅਲ ਅਤੇ ਗ੍ਰੀਨ ਮਿਸ਼ਨ ਵਿੱਚ ਆਪਣਾ ਯੋਗਦਾਨ ਪਾ ਰਹੇ ਹਨ। ਤੇ ਆਓ ਆਪਾਂ ਵੀ ਗ੍ਰੀਨਰੀ ਦੇ ਅਤੇ ਵਾਤਾਵਰਨ ਸੰਰਖਣ ਦੇ ਵਿੱਚ ਆਪਣਾ ਯੋਗਦਾਨ ਪਾਈਏ ਤੇ ਇਸੇ ਤਰ੍ਹਾਂ ਦੀਆਂ ਹੋਰ ਖਬਰਾਂ ਤੇ ਵੀਡੀਓਜ਼ ਦੇਖਣ ਲਈ ਚੈਨਲ ਨੂੰ ਫੋਲੋ ਕਰੋ।